ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਏ ਸੁਖਬੀਰ ਸਿੰਘ Badal ਦੇ ਧੜੇ ਨੂੰ ਅੱਜ ਫਿਰ ਤੋਂ ludhiana ਦੀ ਸੰਗਤ ਨੇ ਬਿਲਕੁਲ ਨਕਾਰ ਦਿੱਤਾ ਹੈ। ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ, ਪਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਕੇ ਬੇਮੁਖ ਹੋਵੇ। ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਹੀ ਉਸ ਧੜੇ ਦੇ ਲੀਡਰਾਂ ਨੂੰ, ਖਾਸ ਕਰਕੇ ਸੁਖਬੀਰ ਸਿੰਘ Badal ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ। ਇਸ ਗੱਲ 'ਚ ਵੀ ਕੋਈ ਦੋ ਰਾਏ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਾਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਦੀ ਤਾਕਤ ਝੋਕ ਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਧਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟਿੰਗਾਂ 'ਚ ਅਕਸਰ ਪ੍ਰਚਾਰਦੇ ਰਹੇ ਹੋ ਕਿ ਵੀਹ ਬਾਈ ਹਜ਼ਾਰ ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ, ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਦੀ ਤੁਸੀਂ ਖਰੀਦੋ ਫਰੋਖਤ ਕੀਤੀ, ਕਿਸ ਕਿਸਮ ਦਾ ਹੱਥਕੰਡਾ ਵਰਤਿਆ, ਪਰ ਫਿਰ ਵੀ ਬੁਰੀ ਤਰ੍ਹਾਂ ਜ਼ਮਾਨਤ ਜ਼ਬਤ ਹੋਈ। ਔਰ ਮੈਂ ਕਹਿ ਸਕਦਾ ਜ਼ਮਾਨਤ ਜ਼ਬਤ ਬਚਾਉਣ ਦੇ ਲਈ ਜਿੰਨੀ ਵੋਟ ਚਾਹੀਦੀ ਸੀ ਉਦੋਂ ਵੀ ਅੱਧੀ ਵੋਟ ਪਈ ਹੈ। ਇਸ ਕਰਕੇ ਅੱਜ ਵੀ ਮੌਕਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਰਨ 'ਚ ਪਹੁੰਚੋ ਔਰ ਆਪਣੇ ਦੁਬਾਰਾ ਕੀਤੇ ਗੁਨਾਹਾਂ ਨੂੰ ਮਾਫ ਕਰਵਾ ਕੇ ਤੇ ਪੰਥ ਦੀ ਸ਼ਕਤੀ ਨੂੰ ਇਕੱਠਾ ਹੋਣ ਦਾ ਮੌਕਾ ਦਿਓ, ਔਰ ਨਹੀਂ ਤਾਂ ਆਉਣ ਵਾਲਾ ਸਮਾਂ ਇਸ ਤੋਂ ਵੀ ਭਾਰੀ ਹੋ ਗੁਜ਼ਰੇਗਾ। ਮੈਂ ਸਮਝਦਾ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਬੁਰੀ ਤਰ੍ਹਾਂ ਹਾਰੇ, ਉੱਨੀ ਹਾਰੇ, ਜਿੰਨੇ ਬਾਈ ਇਲੈਕਸ਼ਨ ਆਏ ਉਹ ਹਾਰੇ, ਔਰ ਅੱਜ ਦਾ ਚੌਵੀ ਦੇ ਵਿੱਚ ਜਿਹੜਾ ਸੀਗਾ ਉਹ ਆਪਾਂ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਕਰਾਈ, ਔਰ ਇਹ ਬਾਰ-ਬਾਰ ਜ਼ਮਾਨਤ ਜ਼ਬਤ ਕਰਾਉਣ ਦਾ ਸਿਲਸਿਲਾ ਇਹ ਜਿਹੜਾ ਇਹ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਕਰਨ ਵਾਲੇ ਲੋਕਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ ਇਹੋ ਜਿਹੀਆਂ ਗੱਲਾਂ ਨਾ ਕਾਬਲੇ ਬਰਦਾਸ਼ਤ ਹੈ ਔਰ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਔਰ ਪੰਥ ਦੀ ਪਾਰਟੀ ਨੂੰ ਪੰਥ ਦੇ ਹਵਾਲੇ ਕਰਨਾ ਚਾਹੀਦਾ।
ਸ਼ਹਿਰੀ ਵਿਕਾਸ ਅਥਾਰਟੀ ਦਾ ਚੇਅਰਮੈਨ ਮੁੱਖ ਮੰਤਰੀ ਦੀ ਥਾਂ ਤੇ ਮੁੱਖ ਸਕੱਤਰ ਨੂੰ ਲਾਉਣਾ, ਮੈਂ ਸਮਝਦਾ ਲੋਕ ਰਾਜ ਦੀ ਤੋਹੀਨ ਆ। ਲੋਕ ਰਾਜ ਦੇ ਵਿੱਚ ਪ੍ਰੋਟੋਕਾਲ ਦੇ ਅਨੁਸਾਰ ਵੀ ਜਿਹੜੇ ਮੰਤਰੀ ਨੇ ਉਹ ਹਮੇਸ਼ਾ ਡਾਇਰੈਕਸ਼ਨ ਦਿੰਦੇ ਨੇ, ਤੇ ਜੇ ਹੁਣ ਡਾਇਰੈਕਸ਼ਨ ਜਿਹੜੀਆਂ ਨੇ ਅਫਸਰਸ਼ਾਹੀ ਵੱਲੋਂ ਲੋਕ ਰਾਜ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਹੋਣਗੀਆਂ, ਤਾਂ ਮੈਂ ਸਮਝਦਾ ਲੋਕ ਰਾਜ ਦੀ ਤੋਂ ਵੱਡੀ ਕੋਈ ਬੇਇੱਜ਼ਤੀ ਵਾਲੀ ਗੱਲ ਹੋ ਨਹੀਂ ਸਕਦੀ। ਸੋ ਮੁੱਖ ਸਕੱਤਰ ਨੂੰ ਚੇਅਰਮੈਨ ਲਾਉਣਾ ਇੱਕ ਕਿਸਮ ਦਾ ਛਟਿਆਉਣ ਵਾਲੀ ਗੱਲ ਆ ਲੋਕ ਰਾਜ ਸਿਸਟਮ ਨੂੰ। ਪੰਜਾਬ ਸਰਕਾਰ ਨੂੰ ਇਸ ਫੈਸਲੇ ਤੇ ਰਿਵਿਊ ਕਰਨਾ ਚਾਹੀਦਾ। ਵੈਸੇ ਵੀ ਜਿਹੜਾ ਮਤਲਬ regional country town development board ਬਣਿਆ ਉੱਨੀ ਸੌ ਪਚਾਨਵੇਂ ਚ, ਉਹਦੀ ਧਾਰਾ ਚਾਰ ਦੀ ਸੈਕਸ਼ਨ ਦੋ ਦੀ ਇਹ ਘੋਰ ਉਲੰਘਣਾ। ਮੰਤਰੀ ਵੀ ਉਹਦੇ ਵਿੱਚ ਐਕਸ ਆਫੀਸਰ ਮੈਂਬਰ ਨੇ। ਅਗਰ ਚੀਫ ਸੈਕਟਰੀ ਚੇਅਰਮੈਨ ਹੋਣਗੇ, ਐਕਸ ਆਫੀਸਰ ਮੈਂਬਰ ਵਿੱਚ ਬੈਠਣਗੇ ਮੰਤਰੀ, ਤਾਂ ਉਹਨਾਂ ਦੀ ਕੀ ਪੋਜੀਸ਼ਨ ਹੋਏਗੀ? ਸੋ ਮੈਂ ਸਮਝਦਾ ਕਿ ਸਰਕਾਰ ਨੇ ਇਹ ਬਿਨਾਂ ਸੋਚੇ ਸਮਝੇ ਲਿਆ ਫੈਸਲਾ। ਵੈਸੇ ਵੀ ਜਿਸ ਤਰੀਕੇ ਦੇ ਨਾਲ ਪੰਜਾਬ ਦੀਆਂ ਬੜੀਆਂ ਅਹਿਮ ਪੋਸਟਾਂ ਤੇ ਪਹਿਲਾਂ ਬਾਹਰਲੇ, ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਬਿਠਾਇਆ ਗਿਆ, ਉਹਦੇ ਨਾਲ ਵੀ ਪੰਜਾਬ ਫਿੱਕਾ ਪਿਆ। ਇਹ ਵੀ ਜਿਹੜੀ ਪੰਜਾਬ ਦੀ ਮਾਲੀ ਸਾਧਨ ਦਾ ਇੱਕ ਮੁੱਖ ਸਰੋਤ ਹੈ, ਇਹ ਜਿਹੜੀ ਸ਼ਹਿਰੀ ਵਿਕਾਸ ਅਥਾਰਟੀ ਆ, ਕਿਸੇ ਟਾਈਮ ਐਕਸਾਈਜ਼ ਡਿਪਾਰਟਮੈਂਟ ਹੁੰਦਾ ਸੀ, ਪਰ ਹੁਣ ਸ਼ਹਿਰੀ ਵਿਕਾਸ ਅਥਾਰਟੀ ਜਿਹੜੀਆਂ ਨੇ ਇਹ ਸੂਬੇ ਦੇ ਵਿਕਾਸ ਦਾ ਇੱਕ ਮੇਨ ਸੋਰਸ ਬਣੀਆਂ ਖੜੀਆਂ ਨੇ, ਤੇ ਮੇਨ ਸੋਰਸ ਦੀਆਂ ਚਾਬੀਆਂ ਮਤਲਬ ਕਿਸੇ ਅਫਸਰਸ਼ਾਹੀ ਦੇ ਹੱਥ 'ਚ ਹੋਣ ਲੋਕ ਰਾਜ ਸਿਸਟਮ ਦੇ ਵਿੱਚ, ਇਹ ਬਹੁਤ ਵੱਡਾ ਧੱਕਾ ਹੈ ਲੋਕ ਰਾਜ ਸਿਸਟਮ ਨੂੰ, ਲੋਕਾਂ ਦੀ ਰਾਏ ਨੂੰ। ਸਰਕਾਰ ਨੂੰ ਮੁੜ ਵਿਚਾਰਨ ਦੀ ਲੋੜ ਆ। ਇੱਥੇ ਪਹਿਲਾਂ ਰਾਜ ਸਭਾ ਦੇ ਮੈਂਬਰ ਵੀ ਬਾਹਰਲੇ ਸੂਬਿਆਂ ਦੇ ਬਣਾਤੇ, ਬਹੁਤ ਸਾਰੇ ਬੋਰਡਾਂ ਦੇ, ਜਿਵੇਂ ਰੇਰਾ ਦਾ, ਪੋਲਿਊਸ਼ਨ ਕੰਟਰੋਲ ਬੋਰਡ ਦੇ, ਹੋਰ ਬਹੁਤ ਸਾਰੇ ਬੋਰਡਾਂ ਦੇ ਚੇਅਰਮੈਨ ਬਾਹਰਲੇ ਸੂਬਿਆਂ ਦੇ ਬਣਾਤੇ। ਯਾਨੀ ਪੰਜਾਬ ਨੂੰ ਬੇਗਾਨਿਆਂ ਦੇ ਹੱਥ ਸੌਂਪਿਆ ਜਾ ਰਿਹਾ, ਪੰਜਾਬ ਨੂੰ ਗੈਰ ਪੰਜਾਬੀਆਂ ਦੇ ਹੱਥਾਂ 'ਚ ਸੌਂਪਿਆ ਜਾ ਰਿਹਾ। ਇਹ ਪੰਜਾਬੀਆਂ ਨੂੰ ਪੰਜਾਬੀਅਤ ਦੀ ਭਾਵਨਾ ਪੈਦਾ ਕਰਕੇ ਸਰਕਾਰ ਦੇ ਇਹਨਾਂ ਫੈਸਲਿਆਂ ਦਾ ਜ਼ੋਰਦਾਰ ਵਿਰੋਧ ਕਰਨਾ ਚਾਹੀਦਾ।